ਤੇ ਉਹ ਫਿਰ ਜਨਾਨੀ ਅਫਸਰ ਕਿੱਥੇ ਚਲ ਗਈ ਬਾਅਦ ਵਿੱਚ? ਉਹ ਉਹ ਨੰਬਰ ਲੋਕੇਸ਼ਨ ਕਢਾਓ ਕਿੱਥੇ ਆ?
ਅੱਧੀ ਕੀ ਕਹਿੰਦੇ ਟਰੋਲੀ ਦੱਸ ਰਹੇ ਯਾਰ।
ਨਹੀਂ ਨਹੀਂ, ਲੋਕੇਸ਼ਨ ਕਢਾਓ ਤੁਸੀਂ ਉਸ ਨੰਬਰ ਤੇ, ਲੋਕੇਸ਼ਨ ਨੰਬਰ ਚੱਲਦੇ ਬਾਕੀ ਉਹਦੇ ਜਿਹੜੇ ਭਰਾ ਨੂੰ
ਯਾਰ, ਲੋਕੇਸ਼ਨ ਦਾ ਤਾਂ ਮਿੰਟ ਮਿੰਟ ਤੇ ਖਬਰ ਆ ਜਾਂਦੀ ਆ।
ਯਾਰ, ਸਭ ਕੁਝ ਹੁੰਦਾ ਆ, ਸਾਡਾ ਪੈਸੇ ਖਾਦੇ ਹੋ ਆ।
ਸਾਡਾ ਪੁੱਤ ਮਰ ਗਿਆ ਸੀ, ਉਹਨਾਂ ਦੀ ਗੋਲੀ ਮਾਰੀ, ਉਹਦੀ ਕੋਈ ਨਹੀਂ ਮਰਿਆ ਆਉਂਦਾ ਉਹਨਾਂ ਦੇ। ਸਾਡਾ ਸਾਰਾ ਟੱਬਰ ਤੇ ਆਉਂਦਾ, ਉਹਨਾਂ ਦੇ ਵਿੱਚੋਂ ਇੱਕ ਬੰਦਾ ਨਹੀਂ।
ਬਹਿ ਜਾਓ।
ਅਸੀਂ ਨਹੀਂ ਸੁਣਨੀ।
ਪੰਜਾਬ ਪੁਲਿਸ ਮੁਰਦਾਬਾਦ।
ਬੇਟੀਆਂ ਦਾ ਥਾਣਾ, ਬੇਟੀਆਂ ਦਾ ਥਾਣਾ, ਬੇਟੀਆਂ ਦਾ ਥਾਣਾ, ਗੁੰਡਾਗਰਦੀ ਬੰਦ ਕਰੋ, ਗੁੰਡਾਗਰਦੀ ਬੰਦ ਕਰੋ, ਗੁੰਡਾਗਰਦੀ ਬੰਦ ਕਰੋ, ਬੇਟੀਆਂ ਦਾ।
ਠੀਕ ਹੈ, ਠੀਕ ਹੈ ਜੀ। ਮੈਂ ਕਿਹਾ ਜੀ ਪਰਚਾ ਕਰ ਦਿਓ। ਕਹਿੰਦੇ ਜੀ ਕੇਜਰੀਵਾਲ ਸਾਹਿਬ ਆਏ ਆ। ਠੀਕ ਹੈ, ਮੇਰੀ ਡਿਊਟੀ ਉੱਥੇ ਲੱਗ ਗਈ। ਚਲੋ, ਮੈਂ ਕਿਹਾ ਠੀਕ ਹੈ ਸਰ, ਕੇਜਰੀਵਾਲ ਸਾਹਿਬ ਆ ਕੇ ਚੱਲ ਜਾਣਗੇ। ਚਲੋ ਫਿਰ ਮੁੜ ਕੇ ਇਹਨਾਂ ਨੂੰ ਮੈਂ ਸ਼ਾਮ ਨੂੰ ਫੋਨ ਕੀਤਾ ਸਰ ਜੀ, ਮੈਂ ਕਿਹਾ ਪਰਚਾ ਹੋ ਗਿਆ? ਨਹੀਂ ਜੀ, ਕਹਿੰਦੇ ਨਹੀਂ ਭਾਈ। ਮੈਂ ਸਰ ਕਾਰਨ ਕੀ ਗੱਲ? ਉਹ ਸੋਲਾਂ ਸਤਾਰਾਂ ਟਾਂਕੇ ਲੱਗੇ, ਉਹ ਅੰਦਰ ਦਾਖਲ ਆ ਜੀ। ਤੇ ਮੈਂ ਤੁਹਾਨੂੰ ਕਹਿੰਦੇ ਜੀ ਅੱਜ ਮੈਨੂੰ ਟਾਈਮ ਦੇ ਦਿਓ, ਮੈਂ ਕੱਲ ਨੂੰ ਬਾਰਾਂ ਵਜੇ ਤੁਹਾਨੂੰ ਐਫ I R report ਕਰ WhatsApp ਕਰ ਦੂੰਗਾ। ਨਹੀਂ ਸਰ, ਹੋਏ ਆ ਪੰਦਰਾਂ ਦਿਨਾਂ ਬਾਅਦ ਐਫ I R ਕੀਤੀ ਹੈ। ਇੱਕ ਨੰਬਰ ਦਿੱਤਾ ਜਿਹੜਾ ਮੁੰਡੇ ਦੀ ਲਾਸਟ ਕਾਲ ਹੋਇਆ, ਸਾਨੂੰ ਨਹੀਂ ਪਤਾ ਉਹ ਕਿਹਦੇ ਨੰਬਰ ਹੈਗਾ ਆ। ਨਹੀਂ ਸਰ, ਚਲੋ ਉਹ ਨਹੀਂ ਮੈਨੂੰ ਪਤਾ ਕਿਹਦਾ ਨੰਬਰ ਸੀ, ਲੜਕੀ ਦਾ ਜਾਂ ਕਿਹਦਾ ਆ। ਇਹਨਾਂ ਨੂੰ ਪੁੱਛ ਲਓ ਕੀ ਕਾਰਵਾਈ ਹੋਈ ਤੇ ਕੀ ਨਹੀਂ। ਸਾਨੂੰ ਤਾਂ ਨਹੀਂ, ਚਲੋ ਠੀਕ ਆ ਉਹ
ਤੁਹਾਡੀ ਜ਼ਿੰਮੇਵਾਰੀ, ਸਾਡਾ ਕੰਮ ਹੈ।
ਹਾਂਜੀ।
ਨਿਸ਼ਚਿੰਤ ਰਹੋ, ਸਾਨੂੰ ਟਾਈਮ ਦਿਓ, ਹੋ ਜਾਊਗਾ।
ਨਹੀਂ ਸਾਰੇ ਦੇਖੋ ਬੰਦੇ, ਚਲੋ ਅਸੀਂ ਮੰਨਦੇ, ਪਰ ਨਹੀਂ ਸਰ, ਬੰਦੇ ਅਰੈਸਟ ਕਰਾ ਦਿਓ।
ਬਟ ਆਹ ਜਿਹੜਾ ਕੰਮ ਵੇਖੋ ਇਸ ਤਰ੍ਹਾਂ ਵੇਖੋ, ਬੰਦੇ ਅਰੈਸਟ।
ਮੁੰਡਾ ਮਰ ਗਿਆ ਸਾਡਾ, ਉਹ ਵਾਪਸ ਨਹੀਂ ਆਉਣਾ।
ਸਾਡਾ ਮੁੰਡਾ ਹੀ ਮਰ ਗਿਆ ਸਰ, ਉਹ ਵਾਪਸ ਥੋੜੀ ਆਣਾ।
ਠੀਕ ਹੈ ਜੀ।
ਮੈਂ ਕਿਹਾ ਜੀ ਠੀਕ ਹੈ, ਤੁਹਾਡੇ ਨਾਲ ਹਮਦਰਦੀ ਆ, ਜਿਹੜਾ ਸਾਨੂੰ ਕੰਮ ਹੈ ਉਹ ਕਰ ਲੈਂਦੇ।
ਨਹੀਂ, ਹਮਦਰਦੀ ਦਾ ਠੀਕ ਹੈ ਜੀ, ਅਸੀਂ ਕਰਦੇ ਆ। ਆਹ ਜੀ ਚਲੋ ਦੇਖ ਕੇ ਸਾਨੂੰ ਦੇ ਦਿਓ ਵੀ ਸਾਨੂੰ ਅੱਜ ਦਾ ਮਤਲਬ ਬੰਦੇ ਅਰੈਸਟ ਕਰਨਾ।
ਯਾਰ, ਅਸੀਂ ਸਾਡਾ ਕੰਮ ਹੈ ਯਾਰ, ਇੱਕ ਲਿਖ ਤੇ ਕੀ ਹੁੰਦਾ ਆ?
ਚਲੋ ਲਿਖਤੀ ਤਾਂ ਨਹੀਂ। ਤੇ ਸਰ ਡੇਢ ਮਹੀਨਾ ਹੋ ਗਿਆ ਸਰ।
ਅਸੀਂ ਪੁਲਿਸ ਤੇ ਫਿਰ ਮੈਂ ਤੁਹਾਨੂੰ ਕਹਿੰਦਾ ਐਸਐਚਓ ਨਾਲ ਗੱਲ ਹੋਈ ਆ, ਜਦੋਂ ਕਹਿ ਰਹੇ ਆ ਤੁਹਾਨੂੰ ਦੱਸ
ਅੰਨੇ ਬੰਦਿਆਂ ਤੇ ਕਮਿਟਮੈਂਟ ਕਰ ਰਹੇ ਕਿ ਸ਼ਾਮ ਤੱਕ ਅਸੀਂ ਟਾਈਮ
ਚਲੋ ਅਸੀਂ ਸੰਸਕਾਰ ਨਹੀਂ ਕਰਦੇ, ਚਲੋ ਅਸੀਂ ਉਹ ਤਾਂ ਸਰ ਹੈਗੀ ਹੈ ਜੇ ਇਹ ਦੇਖੋ, ਇਹ ਬੰਦੇ ਸਰ ਜੇ ਪਹਿਲਾਂ ਅਰੈਸਟ ਹੋਏ ਤੇ ਸ਼ਾਇਦ ਨਾ ਹੀ ਹੁੰਦਾ ਕੰਮ ਇਹ।
ਤੁਸੀਂ ਆ ਜਿਹੜੇ ਰੀਤੀਆਂ ਰਸਮਾਂ ਕਰਨ ਵਾਲੀਆਂ ਨਾ ਮੈਂ ਕਿਹਾ ਜੀ ਜਿਹੜੀ ਚੀਜ਼ ਹੈਗੀ ਆ ਸ਼ਾਮ ਤੱਕ ਜਿੰਨਾ ਚਿਰ ਜਿਹੜੀ ਵੀ ਹੈਗੀ ਆ ਛੱਡ ਦਿਓ। ਹੁਣ ਜਦੋਂ ਮੈਂ ਕਹਿ ਦਿਆ ਆ ਕਿ ਸ਼ਾਮ ਤੱਕ ਸਮਾਂ ਦਿਓ ਉਹਨੂੰ, ਅਸੀਂ ਅੱਜ ਦਾ ਕੋਈ ਨਹੀਂ, ਤੁਹਾਨੂੰ ਆਪਾਂ ਜਿਹੜੇ ਬੰਦੇ ਜਿੰਨੇ ਆ ਮੈਕਸਿਮਮ ਅਸੀਂ ਫੜ
ਚਲੋ ਸ਼ਾਮ
ਮਹੀਨਾ ਡੇਢ ਮਹੀਨੇ ਤੋਂ ਇਹ ਚੱਲਦਾ ਆ ਰਿਹਾ ਨਾ।
ਉਹ ਜਿਹੜਾ ਫਾਈਨਲ ਮੇਰੀ
ਉਦੋਂ ਦਵਾਂਗੇ। ਉਹ ਨਹੀਂ,
ਪਰਿਵਾਰ ਵਾਲੇ ਇਹੀ ਆ
ਗੱਲ
ਐਫ I R ਨਹੀਂ, ਐਫ I R ਨਹੀਂ।
ਕਾਨੂੰਨੀ ਕਾਰਵਾਈ ਦਿੱਕਤ
ਮੈਂ ਇਹ ਗੱਲ ਕਰਦਾ ਵੀ ਇਹ ਬੰਦੇ ਹੈਗੇ, ਦੇਖੋ ਕਿੰਨੇ ਬੰਦੇ ਆ ਵਿੱਚ, ਦਸ ਕਿੰਨੇ, ਦਸ, ਸੱਤ ਅੱਠ।
ਦਸ ਬੰਦੇ ਮੈਨੂੰ ਪਤਾ ਕਿ ਅਣਪਛਾਤੇ ਵੀ ਹੁੰਦੇ ਆ ਯਾਰ, ਨਾਮ ਹੁੰਦੇ ਆ। ਚਲੋ ਤੁਸੀਂ ਉਹ ਠੀਕ ਹੈ ਬਜ਼ੁਰਗੋ, ਮੈਂ ਕਿਹਾ ਤੁਹਾਡੀ ਗੱਲ ਮੁੰਡਾ।
ਡਿਪਰੈਸ਼ਨ 'ਚ ਗਿਆ ਜੀ ਮੁੰਡਾ।
ਇਹ ਗੁੰਡੀਆਂ ਨੱਟੀਆਂ ਕਾਹਨੂੰ ਇੱਥੋਂ ਮਾਰ ਜਾਂਦੀਆਂ।
ਉਹਨੇ ਖਸਮ ਲੈ ਲਿਆ, ਲੈ ਲਿਆ ਸੋਲਿਆ, ਸਾਡਾ ਛੱਡ ਕੇ ਰੋਵੇ।
ਬਹੁਤ ਲਿਆ ਪੈਸੇ।
ਆਪਣੇ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਸ਼ਾਮ ਤੱਕ ਦਾ ਸਮਾਂ ਸਾਨੂੰ ਦਿਓ, ਜੋ ਵੀ ਕਾਰਵਾਈ ਹੋਏਗੀ, ਜੋ ਵੀ ਦੋਸ਼ੀ ਹੋਣਗੇ, ਉਹ ਸ਼ਾਮ ਤੱਕ ਹਵਾਲਾਤ ਦੇ ਅੰਦਰ ਹੋਣਗੇ। ਪਰ ਪਰਿਵਾਰ ਵੱਲੋਂ ਫਿਰ ਵੀ ਸ਼ਾਮ ਤੱਕ ਦੀ ਬਜਾਏ ਸਵੇਰ ਦਾ ਮਤਲਬ ਚੌਵੀ ਘੰਟੇ ਦਾ ਟਾਈਮ ਦਿੱਤਾ ਪੁਲਿਸ ਨੂੰ, ਔਰ ਜੇਕਰ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਦੋਸ਼ੀਆਂ ਨੂੰ ਦਾਖਲ ਨਹੀਂ, ਅਰੈਸਟ ਨਹੀਂ ਕਰਦੀ, ਤੇ ਕੱਲ ਪਰਿਵਾਰ ਫਿਰ ਇਸੇ ਤਰ੍ਹਾਂ ਧਰਨਾ ਪ੍ਰਦਰਸ਼ਨ ਕਰਨ ਲਈ ਮਜਬੂਰ ਹੈ।
ਹਾਂਜੀ ਭਾਜੀ, ਆ ਜਿਹੜੀ ਅੱਜ ਇਹ ਧਰਨਾ ਲਗਾਇਆ ਜਾ ਰਿਹਾ ਸੀਗਾ, ਇਹ ਕਿਸ ਦੇ ਬਾਬਤ ਲਗਾਇਆ ਸੀ?
ਹਾਂਜੀ। ਸਰ, ਇਹ ਸਾਡੀ ਮੁੰਡੇ ਤੇ ਭਰਾ ਮੇਰੇ ਦੀ ਛੋਟੇ ਦੀ ਡੈਥ ਹੋ ਗਈ। ਅਸੀਂ ਥਾਣੇ ਦਾ ਇੱਕ ਨੰਬਰ ਦਿੱਤਾ ਤੇ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਜੀ। ਠੀਕ ਹੈ ਜੀ। ਠੀਕ ਹੈ।
ਮੁੰਡੇ ਨੂੰ ਫੋਨ ਕਾਲ ਆਈ ਲਾਸਟ ਸਾਢੇ ਗਿਆਰਾਂ ਵਜੇ ਕਾਲ ਆਈ ਆ।
ਠੀਕ ਹੈ ਜੀ।
ਉਸ ਤੋਂ ਬਾਅਦ ਮੁੰਡਾ ਬੇਹੋਸ਼ ਹੋ ਗਿਆ। ਅਸੀਂ ਹਸਪੀਟਲ ਲੈ ਕੇ ਆਏ, ਉੱਥੇ ਡੈਥ ਹੋ ਗਈ। ਅਸੀਂ ਇਹਨਾਂ ਨੂੰ ਸਾਰੀ ਕਾਰਵਾਈ ਦੱਸੀ ਆ ਤੇ ਹਜੇ ਤੱਕ ਕੋਈ ਵੀ ਸਾਡੀ ਸੁਣਵਾਈ ਨਹੀਂ ਹੋਈ ਹਜੇ ਤੱਕ। ਅਸੀਂ ਤਾਂ ਅੱਜ- ਅੱਜ ਇੱਥੇ ਬੈਠੇ ਆ ਤੇ ਸਾਡੀ ਕੋਈ ਸੁਣਵਾਈ
ਇਹ ਜੋ ਵਾਕਿਆ ਹੋਇਆ, ਇਹ ਦੁਰਘਟਨਾ ਹੋਈ ਹੈ, ਕਿੰਨੀ ਤਰੀਕ ਦੀ ਹੈ ਜੀ?
ਨਹੀਂ। ਸਰ, ਪੰਜ ਤਰੀਕ ਦੀ ਆ ਦੁਰਘਟਨਾ।
ਇਹ ਕਿਹੜੀ ਜਗ੍ਹਾ ਹੋਈ ਸੀ ਜੀ?
ਸ਼ਾਹ ਤਲਾਈ ਹੋਈ ਹੈ।
ਤੇ ਇਸ ਵੇਲੇ ਪ੍ਰਸ਼ਾਸਨ ਦਾ ਕੀ ਯੋਗਦਾਨ ਹੈ ਵਿੱਚ ਇਹਦੇ?
ਇਸ ਵੇਲੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ।
ਜੀ।
ਹੁਣ ਆਏ ਸੀਗੇ ਤੇ ਸਾਹਿਬ ਕਹਿੰਦੇ ਆ ਵੀ ਸਾਨੂੰ ਅੱਜ ਦਾ ਟਾਈਮ ਦੇ ਦਿਓ। ਅਸੀਂ ਅੱਜ ਦਾ ਟਾਈਮ ਦਿੱਤਾ ਹੈਗਾ। ਜੇ ਕਹਿੰਦੇ ਨਾ ਕਾਰਵਾਈ ਹੋਈ ਤੇ ਅਸੀਂ ਕੱਲ ਤੁਸੀਂ ਫੇਰ ਦਿਓ ਸਕਦੇ।
ਠੀਕ ਹੈ ਜੀ। ਧੰਨਵਾਦ।